ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ ਉਹ ਆਪਾਂ ਬਣਾ ਰਹੇ ਹਾਂ ਪਿੰਡ ਢਵਾਲੀ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਗਾ। ਤੇ ਸਾਹਮਣੇ ਤੁਸੀਂ ਜਿਹੜੀ ਮੱਝ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਤਕਰੀਬਨ 2.5 ਤੋਂ 3 ਮਹੀਨੇ ਇਹਨੂੰ ਸੂਈ ਨੂੰ ਹੋ ਗਏ ਆ ਤੇ ਮਗਰ ਹੈਗੀ ਆ ਇਹਦੇ ਕੱਟੀ, ਇੱਧਰ ਤੁਸੀਂ ਦੇਖ ਸਕਦੇ ਹੋ। ਤੇ ਜਿੰਨਾ ਦੁੱਧ ਆ ਤੇ ਜੋ ਟੀਕਾ ਇਹਦੇ ਲੱਗਿਆ ਵਾ, ਉਹ ਸਾਰੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਆਂਗੇ ਤੇ ਬਾਈ ਨਾਲ ਗੱਲਬਾਤ ਸਾਰੀ ਕਰਾਉਂਦੇ ਆਂਗੇ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਤੇ ਜਿਹਨੂੰ ਵੀ ਪਸੰਦ ਆਉਂਦੀ ਆ, ਤੁਸੀਂ ਆ ਕੇ ਬਾਈ ਨਾਲ ਗੱਲਬਾਤ ਕਰਕੇ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਰੇਟ ਆ ਜਿਹੜਾ ਉਹ ਫੋਨ ਦੇ ਉੱਤੇ ਹੋਊਗਾ ਤੇ ਤੁਸੀਂ ਕੰਟੈਕਟ ਕਰਕੇ ਕਨਫਰਮ ਕਰ ਸਕਦੇ ਹੋਗੇ। ਤੇ ਆਜੋ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਆ ਤੇ ਮੱਝ ਆਪਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਆਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਬਾਈ, ਆਪਣਾ ਨਾਮ ਦੱਸ ਦਿਓ।
ਮੰਗਲ ਸਿੰਘ, ਪਿੰਡ ਢਪਾਲੀ ਜੀ।
ਠੀਕ ਆ।
ਤੇ ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਤਹਿਸੀਲ।
ਠੀਕ ਆ ਬਾਈ।
ਹਾਂਜੀ।
ਤੇ ਬਾਈ, ਜਿਹੜੀ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਆ ਇਹ?
ਨਹੀਂ ਵੀਰੇ, ਆਪਾਂ ਇਹ ਲਈ ਸੀ, ਇਹ ਹੋ ਗਏ 2.5 ਕੁ ਮਹੀਨੇ ਲਈ ਨੂੰ ਜੀ।
ਅੱਛਾ, ਆਪਾਂ ਲਈ ਸੀਗੀ।
ਹਾਂਜੀ।
ਠੀਕ
ਆਪਾਂ ਤਾਜੀ ਸੂਈ ਵੀ ਲਈ ਆ, ਮਗਰ ਕੱਟੀ ਆ ਜੀ।
ਮਗਰ ਕੱਟੀ ਆ।
ਹਾਂਜੀ, ਹੋ ਗਏ।
ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 2.5 ਮਹੀਨੇ ਹੋ ਗਏ ਜੀ।
2.5 ਮਹੀਨੇ ਸੂਈ ਨੂੰ ਹੋ ਗਏ। ਠੀਕ ਆ। ਤੇ ਸੂਆ ਕਿਹੜਾ ਸੂਈ ਆ ਇਹ?
ਇਹ ਤੀਜਾ ਸੂਈ ਵੀ ਆ ਜੀ।
ਤੀਜਾ ਸੂਆ ਸੂਈ ਵੀ ਆ। ਠੀਕ ਆ। ਤੇ ਟੀਕਾ ਤਾਂ ਨਹੀਂ ਲੱਗਿਆ ਹਜੇ?
ਟੀਕਾ ਲੱਗਿਆ ਬਾਈ ਜੀ, ਆਪਾਂ ਖਾਲੀ ਕਰਕੇ ਦੇਣੀ ਆ। 16-17 ਦਿਨਾਂ ਟੀਕਾ ਲੱਗਿਆ।
16-17 ਦਾ ਲੱਗਿਆ ਵਾ।
ਹਾਂ।
ਤੇ ਊਂ ਜਾਣੀ ਆਪਾਂ ਖਾਲੀ ਕਰਕੇ ਦੇਣੀ ਆ।
ਆਪਾਂ ਖਾਲੀ ਕਰਕੇ।
ਠੀਕ ਆ। ਤੇ ਇਸ ਟਾਈਮ ਦੁੱਧ ਕਿੰਨਾ ਹੋਊਗਾ?
ਹੁਣ ਟਾਈਮ ਜੀ ਆਪਾਂ ਕਹਿਣ ਨੂੰ 8 ਕਹਿ ਦਈਏ, 7 ਕਿਲੋ ਨੈਟ ਦੁੱਧ ਆ ਜੀ।
7 ਕਿਲੋ ਦੋਵਾਂ ਟਾਈਮਾਂ ਦਾ?
ਹਾਂਜੀ, ਹਾਂਜੀ।
ਠੀਕ ਆ। ਤੇ ਮਿਲਦੀ ਦੋਨੇ ਟਾਈਮ ਹੀ ਆ?
ਦੋਨੇ ਟਾਈਮ ਵੀਰੇ, ਕੱਟੀ ਦੇ ਮਿਲਦੀ ਹੈ ਜੀ।
ਕੱਟੀ ਦੀ ਮਿਲਦੀ ਆ।
ਹਾਂਜੀ।
ਠੀਕ ਆ। ਤੇ ਬਾਕੀ ਊਂ ਠੰਡੀ ਸੀਲ ਆ?
ਹਾਂ ਹਾਂ ਵੀਰੇ, ਕੋਈ ਬੁੜੀ ਚੋ ਲੇ, ਬੰਦਾ ਚੋ ਲੇ, ਕੋਈ ਵਾਸਤੇ ਨਹੀਂ ਵੀਰੇ।
ਠੀਕ ਆ, ਕੋਈ ਚੱਕਰ ਨਹੀਂ ਗਾ।
ਕੋਈ ਚੱਕਰ ਨਹੀਂ।
ਠੀਕ ਆ। ਤੇ ਬਾਕੀ ਥਣ ਥੁਣ ਕਿਵੇਂ, ਓਕੇ ਜਮਾ?
ਹਾਂ ਵੀਰੇ, ਓਕੇ ਦੀ ਰਿਪੋਰਟ ਆ, ਕੋਈ ਘੱਟ ਨਹੀਂ, ਕੋਈ ਵੱਧ ਨਹੀਂ। ਠੀਕ ਆ, ਜਮਾ ਠੀਕ ਹੈ ਜੀ।
ਜਮਾ ਓਕੇ ਆ।
ਹਾਂਜੀ, ਹਾਂਜੀ।
ਠੀਕ ਆ।
ਕੋਈ ਲਾਂਭੇ ਵਾਲਾ ਕੰਮ ਨਹੀਂ, ਕੋਈ ਵੀਰ ਦੂਰੋਂ ਵੀ ਚੱਲ ਕੇ ਆਉਂਦਾ। ਆਪਾਂ ਇੱਥੇ ਕੁਛ ਉਹ ਲੱਧ ਨਿਬੜੇ, ਉਹ ਕੰਮ ਨਹੀਂ ਕਰਦੇ।
ਠੀਕ ਆ, ਵੀ ਜਿਹੜੀ ਗੱਲ ਕਹੀ ਆ ਉਹ ਸਾਰੀ ਨਿਕਲੂਗੀ।
ਸਹੀ ਨਿਕਲੂ।
ਠੀਕ ਆ। ਤੇ ਆਪਦੀ ਬਾਕੀ ਬੰਦਾ
100-200 ਗ੍ਰਾਮ ਘਟ ਸਕਦਾ 7 ਕਿਲੋ ਚੋਂ, ਇਹ ਨਹੀਂ ਹੋਊ ਵੀ 5, 5.5, 6 ਹੀ ਰਹਿ ਜੂਗਾ।
ਉਹ ਚੱਲ ਮਾੜਾ ਮੋਟਾ ਤਾਂ ਹੋ ਹੀ ਜਾਂਦਾ ਹਨਾ। ਠੀਕ ਆ। ਤੇ ਵੀ ਆਪਦੀ ਤਸੱਲੀ ਕਰਕੇ ਲੈ ਜੇ।
ਹਾਂਜੀ, ਹਾਂਜੀ।
ਠੀਕ ਆ।
ਤੇ ਰੇਟ ਆਪਾਂ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ ਹੋਊਗਾ?
ਹਾਂਜੀ, ਹਾਂਜੀ।
ਠੀਕ ਆ। ਉਹ ਜਿਹਨੂੰ ਵੀ ਪਸੰਦ ਆਉਂਦੀ ਆ, ਕੰਟੈਕਟ ਕਰ ਸਕਦਾ ਹਨਾ। ਤੇ ਤੂੰ ਗੇੜਾ ਕਢਾ ਦੇ ਇੱਕ ਵਾਰੀ ਬਾਈ। ਲਓ ਵੀ ਦੋਸਤੋ, ਡਿਟੇਲ ਆਪਾਂ ਤੁਹਾਨੂੰ ਲੈਤੀ ਆ ਤੇ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ ਬਾਈ ਨਾਲ ਗੱਲਬਾਤ ਕਰਕੇ ਇੱਥੇ ਆ ਕੇ। ਤੇ ਬਾਕੀ ਮਿਹਨਤ ਮਜ਼ਦੂਰੀ ਕਰਨ ਵਾਲਾ ਭਰਾ ਹੈਗਾ ਤੇ ਤੁਸੀਂ ਦੇਖ ਸਕਦੇ ਹੋ। ਤੇ ਥੋੜਾ ਜਿਹਾ ਕਈ ਵਾਰੀ ਹੋ ਸਕਦਾ ਓਪਰੇ ਤੋਂ ਡਰੇ। ਬਾਕੀ ਫੇਸ ਕੁਆਲਿਟੀ ਤੁਸੀਂ ਸਿੰਗ ਸੁੰਗ ਦੇਖ ਸਕਦੇ ਹੋ, ਸਿੰਗਾਂ ਦੀ ਕੁੰਡੀ ਹੈਗੀ ਤੇ ਕੱਦ ਵੀ ਵਧੀਆ ਹੈਗਾ।
ਤੇ ਬਾਕੀ ਸਮੀ ਵੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ। ਤੁਸੀਂ ਬੈਕ ਸਾਈਡ ਤੋਂ ਬਾਕੀ ਥਣ ਦੇਖ ਸਕਦੇ ਹੋ, ਥਣ ਵੀ ਬਹੁਤ ਵਧੀਆ ਮੁੱਠੀ ਵਾਲੇ ਹੈਗੇ, ਕੋਈ ਜ਼ਿਆਦਾ ਛੋਟੇ ਨਹੀਂ, ਕੋਈ ਜ਼ਿਆਦਾ ਵੱਡੇ ਨਹੀਂ ਹੈਗੇ ਗੇ। ਦੇਖ ਸਕਦੇ ਹੋ ਤੁਸੀਂ। ਤੇ ਥਣਾਂ 'ਚ ਵਿੱਥੀ ਆ ਜਿਹੜੀ, ਉਹ ਵੀ ਬਹੁਤ ਵਧੀਆ ਹੈਗੀ ਤੇ ਰੇਟ ਵੀ ਇਹਦਾ ਜਾਇਜ਼ ਹੀ ਹੋਊਗਾ। ਤੇ ਬਾਕੀ ਇਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਰੇਟ ਕਨਫਰਮ ਕਰ ਸਕਦੇ ਹੋਗੇ। ਤੇ ਬਾਕੀ ਥਣ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ, ਇੱਕੋ ਜਿਹੇ ਥਣ ਹੈਗੇ ਸਾਰੇ ਵਧੀਆ।
ਕੋਈ ਵੱਡਾ ਨਹੀਂ, ਛੋਟਾ ਨਹੀਂ।
ਕੋਈ ਵੱਡਾ ਛੋਟਾ ਨਹੀਂ ਹੈਗਾ, ਜਮਾਂ ਚਾਰੇ ਇੱਕੋ ਜਿਹੇ ਹੈਗੇ। ਤੇ ਵਿੱਥੀ ਵੀ ਚੰਗੀ ਹੈਗੀ, ਬਾਕੀ ਸਿੰਗਾਂ ਦੀ ਵੀ ਸੋਹਣੀ ਹੈਗੀ ਤੇ ਕੱਦ ਵੀ ਚੰਗਾ ਹੈਗਾ, ਸਾਰੇ ਪੱਖਾਂ ਤੋਂ ਵਧੀਆ ਹੈਗੀ। ਤੇ ਬਾਕੀ ਆਹ ਕੱਟੀ ਹੈ ਇਹਦੀ।
ਹਾਂਜੀ।
ਤੇ ਕੱਟੀ ਤੁਸੀਂ ਦੇਖ ਸਕਦੇ ਹੋ, ਕੱਟੀ ਤਕਰੀਬਨ 2.5 ਕੁ ਮਹੀਨਿਆਂ ਦੀ ਹੈਗੀ ਤੇ ਕੱਟੀ ਵੀ ਵਧੀਆ ਹੈਗੀ।
2.5 ਮਹੀਨੇ ਦੀ ਸੂਈ।
ਤੇ ਬਾਕੀ ਜਿਹਨੂੰ ਪਸੰਦ ਆਉਂਦੀ ਆ, ਨਾਲ ਕੱਟੀ ਵੀ ਮਿਲ ਜਾਣੀ ਹੈਗੀ ਤੇ ਸੇਵਾ ਕਰਕੇ ਇਹ ਵੀ ਨਾਲ ਤਿਆਰ ਹੋ ਜੂਗੀ। ਤੇ ਬਾਕੀ ਜੋ ਹੋਰ ਕੋਈ ਗੱਲਬਾਤ ਆ ਜਾਂ ਡਿਟੇਲ ਆ, ਉਹ ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਵੀਡੀਓ ਵੇਖਣ ਲਈ ਸਭ ਦਾ ਧੰਨਵਾਦ ਆ। ਜਿਹੜੇ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।